ਨਰਨ ਚੌੜੇ ਵੱਲੋਂ ਗੋਲੀ ਚਲਾਈ ਗਈ ਸੀ 84 ਤੋਂ ਬਾਅਦ ਇੱਕ ਵਾਰੀ ਫਿਰ ਦਰਬਾਰ ਸਾਹਿਬ ਤੇ ਮੈਂ ਸਮਝਦਾ ਵੀ ਅਟੈਕ ਕੀਤਾ ਗਿਆ ਸੀ ਉਹਦੇ ਬਾਰੇ ਅਸੀਂ ਧਾਰਮਿਕ ਜਿਹੜਾ ਮੰਗ ਪੱਤਰ ਸਿੰਘ ਸਾਹਿਬ ਗਿਆਨੀ ਰਕਬੀਰ ਸਿੰਘ ਜੀ ਹੁਣਾਂ ਨੂੰ ਦੇ ਕੇ ਆਏ ਆ ਸੋ ਇਹਦੇ ਬਾਰੇ ਅਸੀਂ ਅੱਜ ਆਏ ਸੀ ਸਾਰੇ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਮਸਲਾ ਕੀ ਸੀਗਾ ਜੀ ਕੋਈ ਨਹੀਂ ਬੱਜੀ ਹੈ ਉਹ ਕਿਸ ਬੰਦੇ ਵਿੱਚ ਕੀ ਅਪੀਲ ਕੀਤੀ ਗਈ ਤੁਹਾਡੇ ਵੱਲੋਂ ਜੀ ਉਹ ਗੋਲੀ ਜਿਹੜੀ ਆ ਉਹ ਅਸੀਂ ਸਮਝਦੇ ਆ ਕਿ ਸੁੱਦੀ ਦਰਬਾਰ ਸਾਹਿਬ ਤੇ ਕੰਮ ਤੇ ਵਧੀ ਆ ਜੀ ਤੇ ਇਹ ਦਾ ਇਹਦੇ ਨਾਲ ਜਿਹੜੀ ਸਿੱਖਾਂ ਦੀਆਂ ਔਰ ਜਿਹੜੀਆਂ ਮਰਜ਼ਾਦਾ ਨੂੰ ਬੜੀ ਛੱਟ ਵਧੀ ਆ ਕਿਉਂਕਿ ਦਰਬਾਰ ਸਾਹਿਬ ਵਿੱਚ ਸਿੱਖ ਤੇ ਗੈਰ ਸਿੱਖ ਵੀ ਜਿਹੜੇ ਆ ਕੇ ਇੱਥੇ ਸੀਸ ਚਟਾਉਂਦੇ ਨੇ ਇਸ ਲਈ ਉਹ ਮਰਜ਼ਾਦਾ ਨੂੰ ਕਾਇਮ ਰੱਖਣ ਵਾਸਤੇ ਸਿੰਘ ਸਾਹੁਣੋਂ ਮੰਗ ਪੱਤਰ ਦੇ ਕੇ ਆਇਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਤੁਹਾਨੂੰ ਉਹ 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 ਤਾਂ ਮੈਂ ਕਹਿ ਦੂੰਗਾ ਜੀ ਸਾਡੇ ਮੁੰਡੇ ਤੁਹਾਨੂੰ ਮੰਗ ਪੱਤਰ ਭੇਜ ਦੇਣਗੇ ਜਦੋਂ ਆਇਆ ਨੋ ਜੀ ਉਹ ਕਹਿੰਦੇ ਕਾਰਵਾਈ ਕੀਤੀ ਜਾਤੀ ਸਤਕਾਰ ਜੋ ਕਰਨਗੇ ਉਹ ਆਪਣੀ ਮੀਟਿੰਗ ਸੱਦ ਕੇ ਕਰਨਗੇ ਆਪਣੇ ਸਿੰਘ ਸਭਾ ਨਾਲ ਚ ਕਰਨਗੇ ਧਾਰਮਿਕ ਤੌਰ ਤੇ ਠੀਕ ਹੈ ਨਾ ਬਿਲਕੁਲ ਜੀ ਉਹ ਗਲਤ ਹੋਇਆ ਇਸ ਕਰਕੇ ਉਹ ਜਿਹੜੀ ਸਜ਼ਾ ਜਿਹੜੀ ਆ ਧਾਰਮਿਕ ਤੌਰ ਤੇ ਜਿਹੜੀ ਸਜ਼ਾ ਸਿੰਘ ਸਾਹਿਬਾਂ ਨੇ ਸੁਖਬੀਰ ਜੀ ਨੂੰ ਦਿੱਤੀ ਸੀ ਜਾਂ ਹੋਰ ਸਾਡੇ ਜਿੰਨੇ ਵੀ ਅਕਾਲੀ ਲੀਡਰ ਸੀ ਉਹਨਾਂ ਨੂੰ ਦਿੱਤੀ ਸੀ ਇਸੇ ਤਰ੍ਹਾਂ ਦੀ ਜਿਹੜੀ ਇਹਨਾਂ ਨੇ ਹਰਕਤ ਕੀਤੀ ਆ ਚੌੜਾ ਸਾਹਿਬ ਨੇ ਉਹ ਉਦਾਂ ਦੀ ਉਹਨੂੰ ਵੀ ਸਜ਼ਾ ਧਾਰਮਿਕ ਤੌਰ ਤੇ ਕੋਈ ਦੇਣੀ ਚਾਹੀਦੀ ਆ ਕਿ ਇਹ ਜਿਹੜਾ ਕਿੰਦੂਪੁਰ ਨੂੰ ਕੀਤਾ ਜਦੋਂ ਕਿ ਪੰਸੇ ਸਾਹਮਣੇ ਜਦੋਂ ਸਜ਼ਾ ਸੁਣਾਤੀ ਆ ਤੇ ਇਹ ਗੋਲੀ ਚਲਾਉਂਦੇ ਉਹ ਗਲਤ ਹੋ ਆ ਜਿਹੜਾ ਕਿੰਦੂਪੁਰ ਨੂੰ ਕਰਦੇ ਉਹਨਾਂ ਨੂੰ ਪੁੱਛੋ ਕਿਉਂ ਕਰਦੇ ਨੇ ਹਾਂ ਗਲਤ ਆ ਗਲਤ ਆ ਦੋ ਦੇ ਬੰਗਪਾ ਨਾਮੀ ਮੀਟਿੰਗ ਆ ਓਬੀ मामले जरूरी है ऐसे मामले ਨੂੰ ਇਹ ਇਹਦੇ ਵਿੱਚ ਉਹ ਜੰਡੇ ਜੋ ਪਤਾ ਲੱਗੂ ਕੀ ਹੈ ਜਿਹੜਾ ਤੁਸੀਂ ਮੰਗ ਪੱਤਰ ਦਿੱਤਾ ਉਹਦੇ ਵਿੱਚ ਮੰਗ ਪੱਤਰ ਤੇ ਇਹੋ ਲਿਖਿਆ ਕਿ ਧਾਰਮਿਕ ਭਾਵਨਾਵਾਂ ਨੂੰ ਛੱਟ ਬੱਜੀ ਹੈ ਤੇ ਸਿੰਘ ਸਾਹਿਬਾ ਤੁਹਾਡੇ ਜਿਹੜੀ ਦਿੱਤੀ ਹੋਈ ਮਰਜ਼ਾਦਾ ਜਿਹੜੀ ਸੀ ਉਹਦੇ ਮੁਤਾਬਕ ਜਿਹੜਾ ਤੁਸੀਂ ਹੁਕਮ ਲਾਇਆ ਸੀ ਉਹ ਹੁਕਮ ਨੂੰ ਸੁਖਵੀਰ ਸਿੰਘ ਬਾਦਲ ਜੀ ਜਿਹੜੇ ਉਹ ਪੂਰੇ ਕਰ ਰਹੇ ਸੀ ਬਾਕੀ ਵੀ ਕਰ ਰਹੇ ਸੀ ਜਿਹੜੀ ਗੋੜੀ ਚਲਾਉਣੀ ਆ ਦਰਬਾਰ ਸਾਹਿਬ ਤੇ ਕਿਉਂਕਿ ਇਹਨਾਂ ਦੀ ਸਿਆਸੀ ਲੜਾਈਆਂ ਨੇ ਉਹ ਬਾਹਰ ਲੜਦੇ ਰਹਿਣ ਗੁਰਦੁਆਰਿਆਂ ਜਾਣ ਕੇ ਜਰੂਰ ਨੇ ਇੱਥੇ ਹਿੰਦੂ ਵੀ ਆਉਣੇ ਮੁਸਲਮਾਨ ਵੀ ਆਉਣੇ ਹੋਰ ਜ ਸਾਰਾ ਕੁਝ ਹੋਣਾ ਜਦੋਂ ਫੇਰ ਇੱਥੇ ਗੋਲੀ ਚੱਲਦੀ ਰਹੀ ਮੱਥਾ ਟੇਕਣ ਵਾਸਤੇ ਸਾਰਿਆਂ ਦੇ ਮਨ ਵਿੱਚ ਇਹ ਆਊਗਾ ਵੀ ਇੱਥੇ ਕਿਉਂ ਮੱਥਾ ਟੇਕਣ ਕਿੱਦਾਂ ਉੱਥੇ ਜਿੱਥੇ ਗੋਲੀ ਚੱਲਦੀ ਕਿਵੇਂ ਜਾਵਾਂ ਭਾਵਨਾਵਾਂ ਨੂੰ ਸੱਟ ਵੱਜੇ ਲੱਗਾ ਜੀ ਪ੍ਰੈਸਿੰਗ ਜੋੜਾ ਦिए 4 ਸੀਸੀਟੀਵੀ ਵੀਡੀਓ ਜਿਹੜੀ ਵਿਕਰਮਜੀਠੀ ਨੇ ਵਾਇਰਲ ਕੀਤੀ ਕਿ ਚੌਦਹ ਰਾਖੀ ਕੀਤੀ ਉਹ ਕੀਤੀਆਂ ਖ਼ਬਰਾਂ ਚੋਂ ਹੁਣ ਵਿਕਰਮ ਸਿੰਘ ਹੋਰ ਰਾਣਾ ਗੱਲ ਕਰੋ ਉਹਨਾਂ ਸਾਡੇ ਨਾਲ ਉਹਨਾਂ ਨਾਲ ਗੱਲ ਕਰੋ ਅੱਜ ਅਸੀਂ ਸ਼੍ਰੋਮਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੀਕਟਿਵ ਕਮੇਟੀ ਦੇ ਮੈਂਬਰ ਸਹਿਬਾਨਾਂ ਦਾ ਸੁਣੋ ਐਗਜ਼ੀਕਟਿਵ ਕਮੇਟੀ ਦੇ ਮੈਂਬਰ ਸਹਿਬਾਨਾਂ ਦਾ ਜਿਹੜਾ ਬਫਦਾ ਪੰਜ ਮੈਂਬਰੀ ਉਹ ਜਿਹਦਰ ਬਲਦੇਵ ਸਿੰਘ ਜੀ ਕਲਿਆਣ ਸਾਹਿਬ ਜੋ ਸਾਡੇ ਜੂਨੀਅਰ ਮੀਤ ਪ੍ਰਧਾਨ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਸਿੰਘ ਸਾਹਿਬ ਨੂੰ ਮਿਲੇ ਜਿਦੇ ਵਿੱਚ ਅਸੀਂ ਮੰਗ ਕੀਤੀ ਗਈ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਚਾਰ ਤਰੀਕ ਨੂੰ ਜਿਹੜੀ ਗੋਲੀ ਚਲਾਈ ਗਈ ਹੈ ਕਿਸੇ ਸੱਜਣ ਵੱਲੋਂ ਤੇ ਉਦੋਂ ਬੇਸ਼ੱਕ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਾਹਿਬ ਆਪਣੀ ਸਜ਼ਾ ਭੁਗਤ ਰਹੇ ਸੀ ਕਿਉਂਕਿ ਉਹਨਾਂ ਨੂੰ ਸਜ਼ਾ ਸ੍ਰੀ ਅਕਾਲ ਤਖਤ ਸਾਹਿਬ ਨੇ ਲਾਈ ਹੈ ਕਿਸੇ ਸੱਜਣ ਵਿਅਕਤੀ ਨੇ ਨਹੀਂ ਲਾਈ ਇਸ ਕਰਕੇ ਉਹ ਜਿਹੜੀ ਸਜ਼ਾ ਭੁਗਤਦੇ ਹੋਏ ਉਹਨਾਂ ਦੇ ਉੱਤੇ ਗੋਲੀ ਚਲਾਈ ਗਈ ਹੈ ਅਸੀਂ ਉਹਦਾ ਜਿਹੜੀ ਨਿੰਦਾ ਕਰਦੇ ਹਾਂ ਤੇ ਉਹਦੇ ਨਾਲ ਨਾਲ ਇਹ ਵੀ ਆ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਸਿੱਧਾ ਅਟੈਕ ਹੈ ਤੇ 84 ਦੁਬਾਰਾ ਸਾਨੂੰ ਯਾਦ ਕਰਾ ਦਿੱਤੀ ਗਈ ਹੈ ਉਹਦੇ ਲਈ ਅਸੀਂ ਸਿੰਘ ਸਾਹਿਬ ਤੋਂ ਮੰਗ ਕੀਤੀ ਹੈ ਕਿ ਉਹ ਸੱਜਣ ਨੂੰ ਵੀ ਜਿਹੜੀ ਹੈ ਉਹ ਬਣਦੀ ਸਜ਼ਾ ਦਿੱਤੀ ਜਾਵੇ। ਸਭ ਜੜੀਆਂ ਤੇਰਾ ਖੜੀਆਂ ਹੋਰੀ ਸਿੰਘ ਸਾਹਿਬ ਨੇ ਪ੍ਰੋਮਸਾ ਦਵਾਇਆ ਕਿ ਬਿਲਕੁਲ ਉਹਦੇ ਤੇ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇਗੀ। ਜਿਹੜੀ ਦੂਜੀ ਤਲਾ ਨਿਰਸਿੰਘ ਜੁੜੇ ਦੇ ਹੱਥ ਦੀ ਚਾਰੀਓ ਜੀ ਦੇਖੋ ਇਹ ਇਸ ਤਰ੍ਹਾਂ ਕਿ ਜਿਹੜੇ ਕਹਿੰਦੇ ਨੇ ਕਿ ਦਸਤਾਰ ਲਾਈ ਗਈ ਹੈ ਉਹ ਅਸੀਂ 9 ਤਰੀਕ ਨੂੰ ਐਗਜ਼ੀਕਟਿਵ ਦੀ ਮੀਟਿੰਗ ਸੱਦ ਲਈ ਹੈ। ਉਹ 9 ਤਰੀਕ ਨੂੰ ਸਾਰੇ ਮੈਂਬਰ ਸਹਿਬਾਨਾਂ ਦੀ ਰਾਏ ਲੈ ਕੇ ਉਹਦਾ ਜਿਹੜਾ ਫੈਸਲਾ ਕਰੇ। ਹਾਂਜੀ ਬਿਲਕੁਲ ਹਾਂਜੀ ਜੀ 11 ਵਜੇ 9 ਤਰੀਕ ਨੂੰ ਅਸੀਂ ਮੀਟਿੰਗ ਸੱਦ ਲਈ। ਚਾਰ ਸੀਸੀਟੀਵੀ ਵੀਡੀਓ ਵਿਕਰਮਜੀਠੇ ਦੇ ਬਾਹਰਨ ਕੀਤਾ ਗਿਆ ਉਸ ਵੀਡੀਓ ਵਿੱਚ ਚਾਰ ਦੇ ਜਿਹੜੇ ਵਿਅਕੀ ਕੀਤੀ ਗਈ ਹੈ ਜੀ ਜੀ ਬਿਲਕੁਲ ਬਿਲਕੁਲ ਜੋ ਵੀ ਹੋਇਆ ਇਹਦਾ ਸਾਰਾ ਮਸਲਾ ਜਿਹੜਾ ਅਸੀਂ 9 ਤਰੀਕ ਨੂੰ ਸਾਰੇ ਮੈਂਬਰ ਸਾਹਿਬਾਨਾਂ ਦੀ ਹਾਜ਼ਰੀ ਚ ਵਿਚਾਰ ਲਾਂਗੇ ਤੇ ਉਹ ਬਣਦੀ ਸਜ਼ਾ ਜਿਹੜੀ ਹੈ ਜਿਹਨੂੰ ਵੀ ਹੈ ਉਹ ਬਣਦੀ ਸਜ਼ਾ ਨਹੀਂ ਸਿੰਘ ਸਾਹਿਬ ਵੱਲੋਂ ਤਾਂ ਪ੍ਰੋਸਾਦਵਾਇਆ ਗਿਆ ਕਿ ਬਿਲਕੁਲ ਜਿਹੜੀ ਸਜ਼ਾ ਹੈ ਉਹ ਜੋ ਧਰਮ ਦੀ ਸਜ਼ਾ ਬਣਦੀ ਹੈ ਜੋ ਆਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਉਹ ਦਿੱਤੀ ਜਾਵੇਗੀ ਜੀ